ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ।
ਹਾਂ, ਤਾੜੀਆਂ ਵੱਜਦੀਆਂ ਨੇ, ਪਿਆਰ ਦੀ ਗੱਲ ਆ, ਲਵ ਫੋਰ ਲਵ। ਦਰਸ਼ਕਾਂ ਦਾ ਪਿਆਰ, ਮਾਮਾ ਦੀ ਹੱਲਾਸ਼ੇਰੀ ਤੇ ਕੋਚਾਂ ਦੀਆਂ ਬਰੀਕੀਆਂ ਦੇ ਨਾਲ ਇਹ ਕਬੱਡੀ ਦੇ ਖਿਡਾਰੀ ਦੁਨੀਆਂ ਦੇ ਸੁਪਰਸਟਾਰ ਬਣਦੇ ਨੇ। ਲਓ ਵੇਖਦੇ ਵੀ ਇਸ ਸਮੇਂ ਹਨੀ ਪੰਡਤ ਬੁੱਲੋਵਾਲ ਦੀ ਧਰਤੀ ਦਾ ਮੁਕਾਬਲਾ ਮੋਗੇ ਵਾਲੇ ਦਾ ਹੋ ਗਿਆ ਮੇਰੇ ਮਿੱਤਰੋ, ਇਸ ਸਮੇਂ ਘੋਲੀਏ ਦੀ ਧਰਤੀ ਦਾ।
ਹੁਸ਼ਿਆਰਪੁਰੀਆ ਤੇ ਕਹਿੰਦੇ ਮੋਗੇ ਵਾਲਾ, ਪਰ ਨੰਬਰ ਜਿਹੜਾ ਹੈ
ਹਨੀ ਪੰਡਤ ਖੇਡ ਮੈਦਾਨ ਦੇ ਵਿੱਚ ਵੱਧ ਰਿਹਾ ਹੈ। ਆਹ ਬੋਲਿਆ ਹੋਇਆ ਧਾਵਾ, ਹੁਣ ਕੌਣ ਥੱਲੇਗਾ? ਗੱਲ ਸਮੇਂ ਦੀ ਮੇਰੇ ਵੀਰੋ, ਸਾਰੀ ਫੈਡਰੇਸ਼ਨ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਆਓ ਸਾਹਮਣੇ ਨੌਜਵਾਨ ਦੀ ਸਨੀ ਕਾਲੇ ਸੰਘਿਆਂ ਵਾਲਾ ਹੁਣ ਵਾਹ ਓਏ ਹਨੀ ਪੰਡਤ, ਨਹੀਂ ਰੀਸਾਂ ਤੇਰੀ।
ਚਾਰੇ ਜਾਫੀ ਉਡੀਕਦੇ ਆ।
ਓ ਆ ਗਿਆ, ਕਹਿੰਦੇ ਕੌਣ ਆ ਗਿਆ? ਹਨੀ ਪੰਡਤ ਆ ਗਿਆ ਮੇਰੇ ਵੀਰੋ। ਇਸ ਵੇਲੇ ਹਨੀ ਪੰਡਤ ਨੇ ਕਬੱਡੀ ਪਾ ਦਿੱਤੀ ਹੈ। ਆਓ ਸਾਹਮਣੇ ਪਈ ਹੋਈ ਰੇਡ, ਆਹ ਲੱਖਾ ਕੋਸ਼ਿਸ਼ ਕਰ ਰਿਹਾ ਹੈ। ਮਾਨਕ ਸਾਹਿਬ ਸਿਰਾ ਹੁਸੈਨ ਕਬੱਡੀ ਫੈਡਰੇਸ਼ਨ ਦੇ ਬੈਨਰ ਹੇਠ ਸਿਰੇ ਦਾ ਮੈਚ ਫਾਈਨਲ। ਆਓ ਕਹਿੰਦੇ ਕਾਸ਼ੀਪੁਰੀਆ ਦੀਪਕ ਦੇ ਪਿੰਡ ਦਾ ਹਨੀ।
ਓ
ਹਨੀ ਬੱਲੇ ਬੱਲੇ, ਆ ਬੱਲੇ ਬੱਲੇ, ਆ ਬੱਲੇ ਬੱਲੇ, ਆ ਸਿਰਾ ਓਏ ਗੱਭਰੂਆ, ਸਿਰਾ ਓਏ ਗੱਭਰੂਆ, ਸਿਰਾ ਓਏ ਗੱਭਰੂਆ, ਸਿਰਾ ਓਏ ਗੱਭਰੂਆ,
ਸਿਰਾ ਹੋ ਗਿਆ ਸਿਰਾ ਬਹੁਤ
ਜਾਣਗੇ। ਹਨੀ ਪੰਡਤ ਦੀ ਰੇਡ ਪੈ ਰਹੀ ਹੈ।
ਲਓ ਸਾਹਮਣੇ ਵੇਖਦੇ ਹਾਂ ਵੈਸੇ ਵੀ ਬੱਲੂ ਵਾਲੀਆ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਅੱਜ ਕੱਲ ਮਿੱਤਰਾਂ ਦਾ ਦੌਰ ਚੱਲਦਾ ਹੈ, ਆਹ ਚਾਰੇ ਪਾਸੇ ਮਿੱਤਰਾਂ ਦਾ ਟੌਰ ਚੱਲਦਾ। ਲਓ ਹਨੀ ਪੰਡਤ ਮੇਰੇ ਮਿੱਤਰੋ ਇਸ ਸਮੇਂ ਲਹਾਰੇ ਦਾ ਮਨਾਓ, ਆਓ ਨਹੀਂ ਰੀਸਾਂ, ਆਓ ਅੱਤ ਦਾ ਸਿਰਾ ਹੋਣ ਵਾਲੀ ਗੱਲ। ਤਾੜੀਆਂ ਦਰਸ਼ਕ ਵੀਰੋ, ਤਾੜੀਆਂ ਬਣਦੀਆਂ ਨੇ, ਤਾੜੀਆਂ ਬਣਦੀਆਂ ਨੇ। ਲਓ ਪੰਡਤ ਨੇ ਕਮਾਲ ਕਰ ਦਿੱਤੀ ਹੈ।
ਉਧਰ ਸਾਰੀਆਂ ਸ਼ਖਸੀਅਤਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ। ਇੰਗਲੈਂਡ ਕਬੱਡੀ ਫੈਡਰੇਸ਼ਨ ਦੇ ਬੈਨਰ ਹੇਠ ਪਹਿਲਾ ਟੂਰਨਾਮੈਂਟ ਇੰਗਲੈਂਡ ਕਬੱਡੀ ਫੈਡਰੇਸ਼ਨ ਦੇ YouTube channel ਦੇ ਉੱਪਰ ਲਾਈਵ ਚੱਲ ਰਿਹਾ ਹੈ। ਦੁਨੀਆ ਦੇ ਵਿੱਚ ਅੱਜ ਦਾ ਬਣਜਾਰਾ ਸਾਡੇ ਸੀਨੀਅਰ ਬੁਲਾਰੇ ਨੇ, ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਤੇਲੂ ਭੱਟੀ ਜੀ ਤੇ ਸਤਨਾਮ ਜੈਂਗੋ ਉਹਨਾਂ ਦਾ, ਦਵਿੰਦਰ ਚੜੇਕ ਉਹਨਾਂ ਦਾ, ਸਾਰੀਆਂ ਸ਼ਖਸੀਅਤਾਂ ਦਾ ਧੰਨਵਾਦ। ਸਾਹਮਣੇ ਵੇਖਦਾ ਸੀ ਪ੍ਰਤਾਪ ਤੇ ਹਨੀ ਪੰਡਤ, ਹਨੀ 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 ਚਰਚਾ ਹੋਈ ਪਈ ਹੈ।
ਹਾਂ, ਚਰਚਾ ਹੋਈ ਪਈ ਹੈ, ਚਰਚਾ ਹੋਈ ਪਈ ਹੈ। ਵਾਹ ਵੀ ਵਾਹ ਕਰ ਦਿੰਦਾ। ਲਓ ਬੱਲੋ ਵਾਲੀ ਇਸ ਸਮੇਂ ਹਨੀ ਪੰਡਤ ਕਬੱਡੀ ਪਾਉਣ ਦੇ ਲਈ ਵੱਧ ਚੁੱਕਿਆ ਹੈ। ਇਹ ਵੀ ਮੁੰਡਾ ਜਿਵੇਂ ਕਹਦੇ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ, ਆਹ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਲਓ ਪੁਆਇੰਟ ਜਿਹੜਾ ਇਸ ਸਮੇਂ ਹਨੀ।
ਲਓ ਸਾਹਮਣੇ ਇਸ ਵੇਲੇ ਨੌਜਵਾਨ ਗੱਭਰੂ ਕਬੱਡੀ ਪਾਉਣ ਦੇ ਲਈ ਹਨੀ ਪੰਡਤ ਬੁੱਲੋ ਵਾਲੀਆ ਖੇਡ ਮੈਦਾਨ ਦੇ ਵਿੱਚ ਪਾ ਰਿਹਾ ਕਬੱਡੀ। ਦੁਨੀਆ ਦੇ ਵਿੱਚ ਚਰਚਾ ਇਸ ਖਿਡਾਰੀ ਦੀ ਐਕਸ਼ਨਾਂ ਕਰਕੇ ਐਨ ਦੁਨੀਆ ਦੇ ਵਿੱਚ ਐਨ ਦਿਲ ਜਿੱਤਦਾ ਲੋਕਾਂ ਦੇ। ਇੰਗਲੈਂਡ ਦੇ ਵਿੱਚ ਕਬੱਡੀ ਹੋ ਰਹੀ ਹੈ, ਐਨ ਸੰਗਤ।